ਅ, ਜੀ ਸੋ ਕੰਗਣਾ ਰਣੌਤ ਦੀ ਫਿਲਮ ਨੂੰ ਲੈ ਕੇ ਜਿਹੜੀ ਵੱਡੀ ਅਪਡੇਟ ਆਈ ਆ, ਅ, ਜਿਹੜੀ ਆ ਓਰੀਜਨਲੀ ਇਹ ਅ, ਕੰਗਣਾ ਰਣੌਤ ਦੀ ਫਿਲਮ ਜਿਹੜੀ EMERGENCY ਕਾਫੀ ਵਿਵਾਦਾਂ ਦੇ ਵਿੱਚ ਚੱਲ ਰਹੀ ਆ। ਪੋਸਟਪੋਨ ਦਾ ਜਿਹੜਾ ਕੰਗਣਾ ਰਣੌਤ ਨੇ ਵੀ ਆਪਣੇ ਟਵਿੱਟਰ ਤੋਂ ਕਹਿ ਲਓ ਜਾਂ ਐਕਸ ਤੋਂ ਕਹਿ ਲਓ ਸਾਂਝੀ ਕੀਤੀ ਸੀ ਅ, ਇੱਕ ਪੋਸਟ ਕਿ ਜਿਹੜੀ ਉਹਨਾਂ ਦੀ ਪੋਸਟਪੋਨ ਕਰ ਦਿੱਤੀ ਗਈ ਹੈ ਫਿਲਮ ਜਿਹੜੀ EMERGENCY ਹੈ। ਓਰੀਜਨਲੀ ਛੇ ਸਤੰਬਰ ਨੂੰ ਇਹ ਜਿਹੜੀ ਆ ਰਿਲੀਜ਼ ਹੋਣੀ ਸੀ ਔਰ ਹੁਣ ਕੁਝ ਘੰਟੇ ਪਹਿਲਾਂ ਦੀ ਜਿਹੜੀ ਗੱਲਬਾਤ ਮੈਂ ਕਰਾਂ ਤਾਂ ਤਕਰੀਬਨ ਤਿੰਨ ਕੁ ਘੰਟੇ ਪਹਿਲਾਂ ਅ, ਜਿਹੜੀ ਰਿਪੋਰਟ ਆਈ ਆ ਕਿ ਜਿਹੜੀ ਆ ਜਿਹੜਾ ਸੈਂਟਰਲ ਬੋਰਡ ਆ, C B F S C board ਆ, ਜਿਹੜਾ ਫਿਲਮਾਂ ਨੂੰ ਸਰਟੀਫਿਕੇਟ ਦਿੰਦਾ, ਉਹਨਾਂ ਨੇ ਇਸ ਨੂੰ ਯੂ ਏ ਰੇਟਿੰਗ ਦੇ ਨਾਲ ਆ, ਅ, ਇਹਦੀ ਫਿਲਮ ਨੂੰ ਅ, ਜਿਹੜਾ ਸਰਟੀਫਿਕੇਟ ਆ ਉਹ ਦੇ ਦਿੱਤਾ ਗਿਆ। ਬਟ ਕੁਝ ਕੁ ਉਹਦੇ ਵਿੱਚ ਸੀਨ ਕੱਟਣ ਦੀ ਗੱਲ ਕੀਤੀ ਆ। ਹੁਣ ਉਹ ਕਿਹੜੇ ਸੀਨ ਕੱਟੇ ਜਾ ਰਹੇ ਨੇ? ਮੈਂ ਖਬਰ ਪੜ੍ਹ ਰਿਹਾ ਸੀ, ਇਹਦੇ ਵਿੱਚ ਹਲੇ ਵੀ ਉਹ ਸੀਨ ਦਾ ਜ਼ਿਕਰ ਨਹੀਂ ਕੀਤਾ ਗਿਆ ਜਿਹੜਾ ਕਿ ਜਿਹਨੂੰ ਲੈ ਕੇ ਸਿੱਖ ਭਾਈਚਾਰਾ ਅ, ਜਿਹੜਾ ਉਹ ਰੋਸ ਦੇ ਵਿੱਚ ਆ। ਕੁਝ ਇਦਾਂ ਦੇ ਸ਼ਬਦ ਆ, ਕੁਝ ਇਦਾਂ ਦੇ ਡਾਇਲੋਗ ਉਹਦੇ ਵਿੱਚ ਦਿਖਾਏ ਗਏ ਨੇ ਕਿ ਜਿਹੜੇ ਸਿੱਖ ਭਾਈਚਾਰੇ ਨੂੰ ਲੱਗਿਆ ਕਿ ਨਹੀਂ, ਇਹ ਸਾਡੀ ਇਮੇਜ ਨੂੰ ਦੁਨੀਆ ਦੇ ਵਿੱਚ ਖਰਾਬ ਕਰਦੇ ਨੇ ਜਾਂ ਇਹ ਸਹੀ ਚੀਜ਼ ਨਹੀਂ ਦਿਖਾਈ ਜਾ ਰਹੀ। ਹੁਣ ਇਸ ਰਿਪੋਰਟ ਦੇ ਵਿੱਚ ਵੀ ਅ, ਵੈਸੇ ਕਿਹਾ ਕਿ ਤਿੰਨ ਸੀਨ ਆ ਜਿਹੜੇ ਉਹ ਕੱਟੇ ਜਾਣਗੇ, ਕੁਝ ਕੁ ਉਹਨਾਂ 'ਚ ਇੰਪਲੀਮੈਂਟ ਕਰਕੇ ਫੇਰ ਉਸ ਮੂਵੀ ਨੂੰ ਰਿਲੀਜ਼ ਕੀਤਾ ਜਾਵੇਗਾ। ਬੜੀ ਜਲਦ ਇਹ ਫਿਲਮ ਰਿਲੀਜ਼ ਹੋ ਜਾਵੇਗੀ। ਜੋ ਡਿਟੇਲ ਰਿਪੋਰਟ ਦੇ ਵਿੱਚ ਆ, ਕਿਹੜਾ ਸੀਨ ਆ ਅ, ਜਿਹੜਾ ਇਹ ਉਹਦੇ ਵਿੱਚੋਂ ਰਿਮੂਵ ਕਰਨ ਨੂੰ ਇਹਨੂੰ ਅ, ਜਿਹੜਾ ਹੈਗਾ ਵਾ ਜੀ ਆਪਣਾ Central Board of Film Certification, ਉਹਨਾਂ ਨੇ ਕਿਹਾ, ਉਹ ਤਾਂ ਇੱਕ ਤਾਂ ਸੀਨ ਹੈਗਾ ਜੀ ਜਿਹਦੇ ਵਿੱਚ ਅ, ਦਿਖਾਇਆ ਗਿਆ ਗਾ ਕਿ ਅ, ਜਦੋਂ ਜਿਹੜੇ ਪਾਕਿਸਤਾਨੀ ਸੋਲਜਰ ਆ ਉਹ ਬੰਗਲਾਦੇਸ਼ੀ ਰਿਫਿਊਜੀਆਂ ਨੂੰ ਅਟੈਕ ਕਰਦੇ ਨੇ, ਅ, ਜਿਹਦੇ ਵਿੱਚ ਦਿਖਾਇਆ ਗਿਆ ਸੀਗਾ ਕਿ ਇੱਕ ਅ, ਜਿਹੜਾ ਪਾਕਿਸਤਾਨੀ ਅ, ਜਿਹੜਾ ਅ, ਫੌਜੀ ਆ ਉਹ ਕਿਸੇ ਅ, ਕਿਸੇ ਬੱਚੇ ਨੂੰ ਉਹਨੂੰ ਉਹਨੂੰ ਕਹਿੰਦੇ ਵੀ ਸਮੈਸ਼ ਕਰ ਰਿਹਾ ਸੀ, ਉਹਦੇ ਅ, ਸਿਰ ਨੂੰ ਅ, ਉਹਨੂੰ ਕਰ ਰਿਹਾ ਸੀਗਾ। ਤੇ ਜਿੱਥੇ ਅ, ਇਹ ਸੀਨ ਦੀ ਗੱਲ ਕੀਤੀ ਗਈ ਆ, ਉੱਥੇ ਕੋਈ ਵੀ ਮੈਨੂੰ ਰਿਪੋਰਟ ਦੇ ਵਿੱਚ ਇੰਨਾ ਜ਼ਰੂਰ ਜ਼ਿਕਰ ਆ ਕਿ ਮੱਧ ਪ੍ਰਦੇਸ਼ ਦੇ ਵਿੱਚ ਵੀ ਰਿਪੋਰਟ ਇੱਕ ਪਾਈ ਗਈ ਆ, ਅ, ਜਿਹੜੀ ਅ, ਇੱਕ ਪਟੀਸ਼ਨ ਪਾਈ ਗਈ ਆ। ਜੇ ਤੁਸੀਂ ਸਾਰਿਆਂ ਨੇ ਵੀਡੀਓ ਵੇਖੀ ਹੋਣੀ, ਆਪਣੇ ਸਰਦਾਰ ਸਾਹਿਬ ਨੇ, ਇੱਕ ਵਕੀਲ ਜਿਨ੍ਹਾਂ ਨੇ ਪਾਈ ਆ ਕਿ ਮੂਵੀ ਪੱਕੇ ਤੌਰ ਤੇ ਇਹਨੂੰ ਰੋਕ ਲੱਗ ਜਾਣੀ ਚਾਹੀਦੀ ਹੈ ਇਹਦੇ ਉੱਪਰ। ਉਸ ਗੱਲ ਦਾ ਜ਼ਰੂਰ ਜ਼ਿਕਰ ਆ, ਬਟ ਇਹ ਜ਼ਿਕਰ ਕਿਤੇ ਨਹੀਂਗਾ ਕਿ ਉਹ ਜਿਹੜੀਆਂ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਅ, ਜਿਹੜੇ ਸੀਨ ਨੇ, ਕੀ ਉਹ ਫਿਲਮ ਦੇ ਵਿੱਚੋਂ ਕੱਟੇ ਜਾਣਗੇ। ਟੋਟਲ ਤਿੰਨ ਸੀਨਾਂ ਦੀ ਗੱਲ ਹੋਈ ਆ। ਰਿਪੋਰਟ ਦੇ ਵਿੱਚ ਸਿਰਫ ਇੱਕ ਪਾਕਿਸਤਾਨੀ ਅ, ਜਿਹੜਾ ਫੌਜੀ ਦਿਖਾਇਆ ਗਿਆ ਜਿਹੜਾ ਬੰਗਲਾਦੇਸ਼ੀਆਂ ਨੇ ਰਿਫਿਊਜੀਆਂ ਦੇ ਬੱਚਿਆਂ ਦਾ ਸਿਰ ਮਸਲ ਰਿਹਾ, ਕੁਚਲ ਰਿਹਾ, ਉਹ ਸੀਨ ਵਿੱਚੋਂ ਰਿਮੂਵ ਕਰਨ ਦੀ ਤਾਂ ਗੱਲ ਕੀਤੀ ਗਈ ਆ, ਬਟ ਮੈਨੂੰ ਲੱਗਦਾ ਨਹੀਂਗਾ ਕਿ ਇਹਦੇ ਤੇ ਵੀ ਜਿਹੜਾ ਕੋਈ ਸਿੱਖਾਂ ਦੇ ਲਈ ਕੋਈ ਬਾਹਲੀ ਵੱਡੀ ਜਿੱਤ ਇਹਦੇ ਚ ਲੈ ਸਕਦੇ ਨੇ। ਫਿਰ ਵਾਪਸ ਉੱਥੇ ਹੀ ਆ ਗਈ ਗੱਲ, ਕਿਉਂਕਿ ਅਸੀਂ ਪਾਟੇ ਹੋਏ ਆ, ਅਸੀਂ ਇੱਕ ਦੂਸਰੇ ਦੇ ਨਾਲ ਨਹੀਂ ਖੜਦੇਗੇ।
ਸੋ ਜਿੱਥੇ ਅਸੀਂ ਪਹਿਲਾਂ ਗੱਲ ਕੀਤੀ ਹੈ, ਜਦੋਂ ਸਾਡੀ ਖੁਦ ਐਸਜੀਪੀਸੀ ਆ, ਉਹਨਾਂ ਦੀਆਂ ਕਮੇਟੀਆਂ ਨੇ ਗੁਰੂ ਘਰ ਦੀਆਂ, ਜਿਹੜੇ ਪ੍ਰਧਾਨ ਸਾਹਿਬ ਨੇ ਉਹ ਖੁਦ ਜਦੋਂ ਆਪਣੀਆਂ ਸਟੇਜਾਂ ਤੋਂ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦੇ ਵਿੱਚ ਬੈਠ ਕੇ ਗੁਰੂ ਗ੍ਰੰਥ ਸਾਹਿਬ ਦੇ ਚੋਰੀ ਹੋਏ ਸਰੂਪਾਂ ਦੀ ਗੱਲ ਨਹੀਂ ਕਰਨ ਦਿੰਦੇ, ਤੇ ਫਿਰ ਦੁਨੀਆ ਦੇ ਵਿੱਚ ਤੁਹਾਡੇ ਕਿਸੇ ਲਏ ਹੋਏ ਫੈਸਲੇ ਦੀ ਜਾਂ ਤੁਹਾਡੇ ਹੋਏ ਦਿੱਤੇ ਹੋਏ ਬਿਆਨ ਦੀ ਕੀ ਬੁੱਕਤ ਹੋਣੀ ਆ? ਇਹਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਐਸਜੀਪੀਸੀ ਆ ਜਾਂ ਕਿਸੇ ਜਥੇਦਾਰ ਸਾਹਿਬਾਨ ਦੇ ਵੀ ਕਿਸੇ ਬਿਆਨ ਦੀ ਕੋਈ ਬਹੁਤੀ ਕਦਰ ਉਹ ਪਵੇਗੀ, ਕਿਉਂਕਿ ਅਸੀਂ ਉਹ ਕਦਰ ਆ ਜਿਹੜੀ ਉਹ ਗਵਾ ਚੁੱਕੇ ਆ। ਉਹ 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 ਕਦਰ ਅਸੀਂ ਗਵਾ ਚੁੱਕੇ ਆ। ਕਿਵੇਂ ਗਵਾ ਚੁੱਕੇ? ਕਿਉਂਕਿ ਅਸੀਂ ਖੁਦ ਤਾਂ ਉਸ ਪਦਵੀ ਨੂੰ ਆ ਜਿਹੜੀ ਜਿਹੜੀ ਪਦਵੀ ਹੈ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਦੀ ਪਦਵੀ ਆ, ਐਸਜੀਪੀਸੀ ਦੇ ਪ੍ਰਧਾਨ ਦੀ ਪਦਵੀ ਆ, ਅਸੀਂ ਉਹਨੂੰ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ। ਹਰ ਉਹ ਇੱਕ ਛੋਟਾ ਜਾਂ ਵੱਡਾ ਵਿਅਕਤੀ ਇਹ ਗੱਲ ਕਰਦਾ ਜੀ ਇਹ ਤਾਂ ਇੱਕ ਪਰਿਵਾਰ ਦੀ ਜੇਬ ਚੋਂ ਪਰਚੀ ਨਿਕਲਦੀ ਆ। ਜਥੇਦਾਰ ਸਾਹਿਬਾਨ ਹੋਵੇ, ਸਾਡੇ ਜਥੇਦਾਰ ਸਾਹਿਬਾਨ ਦਾ ਹੁਕਮ ਆਵੇ ਕੋਈ ਤੇ ਦੁਨੀਆ ਕੰਬ ਜਾਵੇ। ਪੁਰਾਣੀ ਹਿਸਟਰੀ ਅਸੀਂ ਜਾਣਦੇ ਹਾਂ, ਆਪਾਂ ਨੂੰ ਪੱਟੀ ਸਾਹਿਬ ਵੀ ਗੱਲਾਂ ਕਰਦੇ ਰਹੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਤੱਕ ਨੂੰ ਤਖਤ ਤੇ ਤਲਬ ਕਰ ਲੈਂਦੇ ਸੀ ਜੋ ਸਾਡੇ ਜਥੇਦਾਰ ਸਾਹਿਬਾਨ ਸਨ, ਤੇ ਮਹਾਰਾਜਾ ਰਣਜੀਤ ਸਿੰਘ ਦੀ ਇੰਨੀ ਪਾਵਰ ਨਹੀਂ ਸੀ ਕਿ ਉਹ ਉਹਨਾਂ ਦੇ ਹੁਕਮ ਨੂੰ ਅਣਗੌਲਿਆ ਕਰ ਦਿੰਦਾ, ਉੱਥੇ ਨਾ ਜਾਂਦੇ। ਤੇ ਬਟ ਅੱਜ ਕੋਈ ਵੀ ਹੁਕਮ ਹੁੰਦਾ ਲੋਕ ਕਹਿੰਦੇ ਚਲੋ ਛੱਡੋ ਇਹਦੇ, ਅਸੀਂ ਕੀ ਕਰਨਾ ਸੀ ਇਹਨਾਂ ਦਾ, ਅਸੀਂ ਖੁਦ ਖਿੱਲੀ ਬਣਾ ਲੈਂਦੇ ਹਾਂ। ਤੇ ਤੁਹਾਨੂੰ ਲੱਗਦਾ ਕਿ ਕੋਰਟ ਅਦਾਲਤਾਂ ਤੁਹਾਡੀ ਇਹ ਗੱਲਾਂ ਮੰਨਣਗੀਆਂ? ਉਹਨਾਂ ਨੂੰ ਵੀ ਪਤਾ ਲੱਗੇਗਾ ਤੁਹਾਡੀ ਰੈਪੂਟੇਸ਼ਨ ਕਿੰਨੀ ਕੁ ਆ, ਤੁਹਾਡੀ ਪਾਵਰ ਕਿੰਨੀ ਕੁ ਆ। ਹਾਲਾਂਕਿ ਤੁਸੀਂ ਸਰਵਉੱਚ ਦਾ ਜਿਹੜਾ ਕਹਿ ਲਓ ਕਿ ਸੁਪਰੀਮ ਪਾਵਰ ਆ ਜਿਹੜੇ ਜਥੇਦਾਰ ਸਾਹਿਬਾਨ ਨੇ ਸਾਡੇ। ਤੇ ਹੁਣ ਬੜੇ ਥੋੜ੍ਹੇ ਦਿਨਾਂ ਦੇ ਵਿੱਚ ਮੈਨੂੰ ਇਹ ਗੱਲ ਲੱਗਦੀ ਆ, ਐਵੇਂ ਕੋਈ ਕਹਿੰਦਾ ਜੀ ਫਲਾਨੇ ਨੇ ਮੂਵੀ ਬੈਨ ਕਰਵਾਤੀ, ਕਿਸੇ ਤੋਂ ਕੱਖ ਮੂਵੀ ਬੈਨ ਨਹੀਂ ਕਰਵਾਈ ਜਾਣੀ। ਉਹ ਤਾਂ ਖੁਦ ਆ ਜਿਹੜੀ ਆ ਕੰਗਣਾ ਰਣੌਤ ਇੱਕ ਸ਼ੋਅ ਦੇ ਵਿੱਚ ਗਈ ਆ ਜਿੱਥੇ ਉਹ ਮਨਜਿੰਦਰ ਸਿੰਘ ਸਿਰਸਾ ਸਾਹਿਬ ਨੂੰ ਸਿੱਧੀ ਗੱਲਬਾਤ ਕਰ ਰਹੀ ਆ। ਉਹ ਕਹਿੰਦੀ ਵੀ ਇਹਨੂੰ ਮੈਂ ਕੀ ਲੈਣਾ, ਇਹ ਤਾਂ ਕਹਿੰਦੀ ਕਿਸੇ ਗੱਲ ਦੇ ਵਿੱਚ ਆਉਂਦੇ ਹੀ ਨਹੀਂਗੇ, ਇਹਨਾਂ ਨੂੰ ਮੈਂ ਕਿਸੇ ਗੱਲ 'ਚ ਗਿਣਦੀ ਨਹੀਂ ਗੀ। ਉਹ ਸ਼ਰੇਆਮ ਜਿਹੜੀ ਕੰਗਣਾ ਰਣੌਤ ਆ, ਕਿਉਂਕਿ ਉਹਦੇ ਪਿੱਛੇ ਹੱਥ ਬਹੁਤ ਵੱਡਾ, ਉਹਦੇ ਪਿੱਛੇ ਪੋਲੀਟੀਕਲ ਪਾਰਟੀਆਂ ਨੇ ਬਹੁਤ ਵੱਡਾ ਹੱਥ ਆ। ਤੇ ਜ਼ਰੂਰ ਮੈਨੂੰ ਲੱਗਦਾ ਕਿ ਜਿਹੜਾ ਇਹ ਮੂਵੀ ਰਿਲੀਜ਼ ਹੋਵੇਗੀ ਤੇ ਮਾਹੌਲ ਤਾਂ ਜ਼ਰੂਰ ਆ ਪੰਜਾਬ ਦੇ ਵਿੱਚ ਸਿਨੇਮਿਆਂ ਦੇ ਵਿੱਚ ਖਰਾਬ ਹੋਵੇਗਾ, ਤੇ ਇੱਧਰ ਸਾਡੇ ਲੋਕਾਂ ਨੇ ਦੇਖਣੀਆਂ ਵੀ ਆ, ਕਿਉਂਕਿ ਜਿਹੜਾ ਦੂਸਰਾ ਭਾਈਚਾਰਾ ਉਹ ਜ਼ਰੂਰ ਮੂਵੀ ਵੇਖਣ ਜਾਵੇਗਾ। ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਸਿੱਖ ਭਾਈਚਾਰੇ ਦੇ ਨਾਲ ਖੜੋ, ਤੁਸੀਂ ਸਪੋਰਟ ਕਰੋ ਸਾਡੀ, ਤੇ ਫੇਰ ਕਿਤੇ ਜਾ ਕੇ ਕੋਈ ਨਾ ਕੋਈ ਗੱਲਬਾਤ ਬਣ ਸਕਦੀ ਹੈ। ਹੁਣ ਜਿਹੜਾ ਉਹਦਾ ਦਾ ਬੋਰਡ ਦਾ ਹੈਗਾ ਵਾ, ਮੈਂ ਦੁਬਾਰਾ ਦੱਸ ਦਿੰਦਾ ਜੀ ਉਹਨੂੰ ਕੀ ਕਹਿੰਦੇ ਨੇ, ਕੁਝ C B C B F C ਕਰਕੇ ਜਿਹੜਾ ਬੋਰਡ ਆ ਉਹਨੂੰ ਕਹਿੰਦੇ ਨੇ। ਤੇ ਇਹਨਾਂ ਨੇ ਇਹਨੂੰ ਹੁਣ ਜਿਹੜੀ ਹਰੀ ਝੰਡੀ ਵਿਦਨ ਫਿਊ ਡੇਜ਼ ਤੁਹਾਡੇ ਸਾਹਮਣੇ ਇਹਨਾਂ ਨੇ ਦੇ ਦੇਣੀ ਆ, ਤੇ ਸਾਡੇ ਜਿਹੜੀ ਆ ਗੱਲਬਾਤ ਆ ਕੱਢਣ ਕਢਾਉਣ ਨੂੰ ਕੱਖ ਪੱਲੇ ਨਹੀਂ ਪੈਣਾ। ਕੰਗਣਾ ਰਣੌਤ ਦੀ ਮੂਵੀ ਨੂੰ ਕੀ ਤੁਹਾਨੂੰ ਲੱਗਦਾ ਕਿ ਜਿਹੜੀਆਂ ਸਾਡੀਆਂ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਨੇ, ਐਸਜੀਪੀਸੀ ਆ, ਤੁਹਾਨੂੰ ਲੱਗਦਾ ਕਿ ਇਹ ਆ ਜਿਹੜੀ ਇਹਨਾਂ ਦੇ ਵਿੱਚ ਹੁਣ ਉਹ ਪਾਵਰ ਹੈ ਕਿ ਇਹਨਾਂ ਦਾ ਹੁਕਮ ਜਾਂ ਇਹਨਾਂ ਤੋਂ ਕੋਰਟ ਇਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਕੋਈ ਫੈਸਲਾ ਲਵੇਗੀ? ਮੈਨੂੰ ਨਹੀਂ ਲੱਗਦਾ ਕਿ ਹੋਵੇਗਾ। ਮੂਵੀ ਬੜੀ ਜਲਦ ਰਿਲੀਜ਼ ਹੋਵੇਗੀ ਕੰਗਣਾ ਰਣੌਤ ਦੀ।